ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਬੈਠੋ। ਹੋਰ ਸੁਣਾਓ?
ਹਾਂਜੀ।
ਕੀ ਹਾਲ ਆ?
ਹਾਂਜੀ, ਵਧੀਆ। ਭੈਣ ਜੀ, ਅਸੀਂ ਨਾ ਇੱਥੇ ਤੁਹਾਡੇ ਲਾਗੇ ਘਰ ਲਿਆ ਆ ਨਵਾਂ ਮਕਾਨ।
ਅੱਛਾ ਜੀ।
ਤੇ ਮੈਂ ਕਿਹਾ ਚੱਲ ਗੁਆਂਢ ਪਹਿਲਾਂ, ਰਿਸ਼ਤੇਦਾਰ ਬਾਅਦ ਚ।
ਆ, ਉਹ ਤਾਂ ਹੈ।
ਠੀਕ ਹੈ ਨਾ?
ਹਾਂਜੀ।
ਤੇ ਮੈਂ ਕਿਹਾ ਭੈਣ ਜੀ ਨੂੰ ਮਿਲ ਆਵਾਂ।
ਨਹੀਂ ਨਹੀਂ, ਬਹੁਤ ਵਧੀਆ ਕੀਤਾ।
ਹਾਂਜੀ।
ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਤਾਂ ਤੁਸੀਂ ਸਾਡੇ ਕੋਲੋਂ ਮੰਗ ਸਕਦੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਆਸ ਪੜੋਸ ਹੀ ਇੱਕ ਦੂਜੇ ਦੇ ਕੰਮ ਆਉਂਦਾ ਹੈ।
ਹਾਂਜੀ ਹਾਂਜੀ, ਇਹ ਤੇ ਹੈਗਾ ਆ। ਭੈਣ ਜੀ, ਮਿਸ਼ਰੀ ਹੈਗੀ ਜੀ? ਮਿਸ਼ਰੀ ਦੇ ਦਿਓ, ਮੇਰਾ ਨਾ ਗਲਾ ਜਿਹਾ ਬੜਾ ਖਰਾਬ ਹੈ।
ਭੈਣ ਜੀ, ਮੈਂ ਨਾ ਤੁਹਾਨੂੰ ਮਿਸ਼ਰੀ ਨਹੀਂ ਦੇ ਸਕਦੀ, ਉਹ ਮੇਰੇ ਘਰ ਦੀ ਨਾ ਮਿਠਾਸ ਆ।
ਇਲਾਚੀ ਦੇ ਦਿਓ।
ਮੈਂ ਇਲਾਇਚੀ ਵੀ ਨਹੀਂ ਦੇ ਸਕਦੀ, ਕਿਉਂਕਿ ਉਹ ਮੇਰੇ ਘਰ ਦੀ ਮਹਿਕ ਆ।
ਭੈਣ ਜੀ, ਇਹ ਕੀ ਗੱਲ ਹੈ? ਮੈਂ ਤੁਹਾਡੇ ਕੋਲ ਮਿਸ਼ਰੀ ਮੰਗੀ, ਤੁਸੀਂ ਕਿਹਾ ਮਿਠਾਸ ਹੈ, ਲਾਚੀ ਮੰਗੀ, ਤੁਸੀਂ ਕਿਹਾ ਖੁਸ਼ਬੂ ਹੈ, ਮਹਿਕ ਹੈ, ਤੇ ਮੈਂ ਕੋਈ ਸਮਝੀ ਨਹੀਂ, ਮੈਂ ਤੇ ਖਾਣ ਨੂੰ ਮੰਗੀ ਹੈ ਕਿ ਮੇਰਾ ਗਲਾ ਖਰਾਬ ਹੈ।
ਨਹੀਂ, ਉਹ ਤਾਂ ਕੋਈ ਗੱਲ ਨਹੀਂ ਭੈਣ ਜੀ, ਮੈਂ ਤਾਂ ਤੁਹਾਨੂੰ ਮਜ਼ਾਕ ਕੀਤਾ ਸੀ, ਏਦਾਂ ਦੀ ਤਾਂ ਕੋਈ ਗੱਲ ਨਹੀਂ। ਉਹ ਮੇਰੀਆਂ ਨਾ ਦੋਨੇ ਹੀ ਨੂੰਹਾਂ ਆ।
ਅੱਛਾ ਅੱਛਾ।
ਇੱਕ ਮਿਸ਼ਰੀ, ਇੱਕ ਇਲਾਇਚੀ।
ਅੱਛਾ, ਉਹਨਾਂ ਦਾ ਨਾਮ ਮਿਸ਼ਰੀ ਇਲਾਇਚੀ ਹੈ?
ਹਾਂ, ਹਾਂਜੀ, ਇਹ ਮੇਰੀਆਂ ਦੋਨੋਂ ਨੂੰਹਾਂ ਆ, ਮੇਰੇ ਘਰ ਦਾ ਸ਼ਿੰਗਾਰ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਓਦਾਂ ਤੁਸੀਂ ਲੈ ਜਾਓ ਭਾਵੇਂ ਮਿਸ਼ਰੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਤੇ ਭੈਣ ਜੀ, ਚਲੋ ਮੈਨੂੰ ਨਾ ਖੱਟਾ ਦੇ ਦਿਓ।
ਭੈਣ ਜੀ, ਮੈਂ ਖੱਟਾ ਨਹੀਂ ਦੇ ਸਕਦੀ ਤੁਹਾਨੂੰ।
ਕਿਉਂ ਭੈਣ ਜੀ? ਖੱਟਾ ਹੀ ਤੇ ਮੰਗਿਆ ਮੈਂ।
ਨਹੀਂ ਨਹੀਂ, ਮੈਂ ਖੱਟਾ ਨਹੀਂ ਦੇ ਸਕਦੀ।
ਮੈਂ ਕਿਹੜਾ ਮਿੱਠਾ ਮੰਗ ਲਿਆ?
ਲੈ, ਮਿੱਠਾ ਤਾਂ ਮੈਨੂੰ ਉਹ ਤੋਂ ਵੀ ਜ਼ਿਆਦਾ ਪਿਆਰਾ ਆ, ਉਹ ਮੈਂ ਤੁਹਾਨੂੰ ਕਿੱਦਾਂ ਦੇ ਦਊਂਗੀ?
ਲੈ, ਮੈਂ ਕਿਹੜਾ ਹੀਰੇ ਜਵਾਹਰਾਤ ਮੰਗ ਲਏ ਤੁਹਾਡੇ ਕੋਲੋਂ?
ਹੀਰੇ ਜਵਾਹਰਾਤ ਵੀ ਭੈਣ ਜੀ ਉਹਦੇ ਮੂਹਰੇ ਫਿੱਕੇ ਨੇ, ਉਹਨਾਂ ਦੀ ਵੀ ਕੋਈ ਕੀਮਤ ਨਹੀਂ ਹੈਗੀ, ਜਿੰਨੇ ਮੇਰੇ ਖੱਟੇ ਮਿੱਠੇ ਮੈਨੂੰ ਪਿਆਰੇ ਨੇ।
ਕਹਿੰਦਾ ਮੈਂ ਤਾਂ ਖੱਟਾ ਮੰਗਿਆ ਆ ਦਹੀਂ ਵਾਸਤੇ, ਖੱਟਾ ਲਾਉਣ ਨੂੰ ਜਾਗ।
ਭੈਣ ਜੀ, ਮੇਰੇ ਦੋਨੋਂ ਪੁੱਤਰਾਂ ਦਾ ਨਾਮ ਹੈਗਾ, ਇੱਕ ਖੱਟਾ ਤੇ ਇੱਕ ਮਿੱਠਾ।
ਅੱਛਾ ਅੱਛਾ।
ਹਾਂਜੀ, ਦਹੀਂ ਦਾ ਕੀ, ਦਹੀਂ ਤਾਂ ਭਾਵੇਂ ਤੁਸੀਂ ਕੌਲੀ ਭਰ ਕੇ ਲੈ ਜਾਓ, ਉਹਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਇੱਥੇ ਭੁਲੇਖੇ ਅਸੀਂ ਤੇ ਮੈਂ ਉੱਠ ਕੇ ਚੱਲ ਜਾਣਾ ਸੀ ਭੈਣ ਜੀ।
ਨਹੀਂ ਨਹੀਂ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਜੇ ਤੁਸੀਂ ਨਾ ਦੱਸਦੇ। ਹਾਂਜੀ।
ਲੈਚੀ, ਝਾੜੂ ਮਾਰ ਦੇ।
ਹਾਂਜੀ ਮੰਮੀ, ਹੁਣੇ ਮਾਰਦੀ ਆਂ।
ਠੀਕ ਆ। ਇੱਧਰ ਮਾਰਨ ਨੂੰ ਕਿਹਾ ਤੈਨੂੰ।
ਹਾਂਜੀ, ਇੱਧਰ ਮਾਰ ਦਿੰਦੀ ਆ।
ਹਾਏ ਹਾਏ, ਤੈਨੂੰ ਇੱਥੇ ਥੋੜੀ ਕਿਹਾ ਮਾਰਨ ਨੂੰ, ਤੈਨੂੰ ਇੱਧਰ ਕਿਹਾ ਮਾਰਨ ਨੂੰ, ਇੱਧਰ ਵਿਹੜੇ 'ਚ ਮਾਰ ਸਾਰੇ ਝਾੜੂ।
ਆਹ ਕੀ, ਆਹ ਕੀ ਭੈਣ?
ਇਹ ਥੋੜੀ ਜਿਹੀ ਭੈਣ ਢਿੱਲੀ ਆ।
ਹਾਏ ਹਾਏ।
ਹਾਂ।
ਤੇ ਤੁਹਾਡੇ ਮੁੰਡੇ ਵੀ ਏਦਾਂ ਦੇ ਹੀ ਆ?
ਨਹੀਂ ਨਹੀਂ, ਮੇਰੇ ਮੁੰਡੇ ਤਾਂ ਬਹੁਤ ਸੋਹਣੇ ਆ, ਉਹ ਬਹੁਤ ਵਧੀਆ ਨੇ। ਕੀ ਦੱਸਾਂ ਭੈਣ, ਵਿਚੋਲੇ ਦਾ ਬੇੜਾ ਬਹਿ ਗਿਆ, ਵਿਚੋਲਾ ਵਿੱਚ ਓਹਲਾ। ਮਿਸ਼ਰੀ, ਗੱਲ ਸੁਣ।
ਹਾਂਜੀ ਮੰਮੀ ਜੀ।
ਆਂਟੀ ਨੂੰ ਖੱਟਾ ਦੇ ਦੇ।
ਹਾਏ, ਮੈਂ ਕਿਵੇਂ ਖੱਟਾ ਦੇ ਦਾਂ?
ਮੇਰੀ ਗੱਲ ਸੁਣ, ਕੌਲੀ 'ਚ ਪਾ ਕੇ ਉਹ ਦਹੀਂ ਦੇ ਦੇ ਖੱਟਾ।
ਅੱਛਾ।
ਆਹੋ।
ਲਿਆਈ।
ਭੈਣ ਜੀ, ਇਹ ਵੀ ਤੁਹਾਡੀ ਨੂੰਹ ਏਦਾਂ ਦੀ ਆ?
ਇਹ ਦੋਨੋਂ ਹੀ ਭੈਣਾਂ ਭੈਣਾਂ ਇਦਾਂ ਹੀ ਆ, ਸਿੱਧਰੀਆਂ ਹੀ ਆ।
ਆਂਟੀ ਜੀ, ਖੱਟਾ ਨਾ ਮੰਗਿਓ।
ਨਹੀਂ ਪੁੱਤ, ਮੈਂ ਕਦੀ ਖੱਟਾ ਨਹੀਂ ਮੰਗਾਂਗੀ, ਮੈਂ ਤੇ ਦਹੀਂ ਮੰਗਾਂਗੀ।
ਚੰਗਾ ਭੈਣ ਜੀ। ਆ ਲੈ ਮਿਸ਼ਰੀ, ਲਸਣ ਛਿੱਲ ਦਿੱਤਾ ਆ ਤੇ ਕੱਪੜੇ ਲਾਹ ਲਾ। ਇਹ ਕੀ ਕੀਤਾ ਆ? ਆਹ ਵਾਲੇ ਕੱਪੜੇ ਥੋੜੀ ਆ।
ਤੁਸੀਂ ਤਾਂ ਆਪੇ ਕਿਹਾ ਸੀ ਕੱਪੜੇ ਲਾਹ ਲਿਆ।
ਤੈਨੂੰ ਤਾਂ ਮੈਂ ਉੱਪਰ ਵਾਲੇ ਕੱਪੜੇ ਕਿਹਾ ਸੀ ਜਿਹੜੇ ਧੋਤੇ, ਉਹ ਲਾਹ ਲਿਆ।
ਹੁਣ ਇਹਦਾ ਕੀ ਕਰਾਂ ਮੈਂ?
ਇਹਨੂੰ ਮਾਰ ਵਗਾ ਕੇ। ਕੀ ਕਰਦੀ ਆ, ਦੱਸ।
ਆਪ ਹੀ ਤਾਂ ਕਿਹਾ ਮਾਰ ਵਗਾ ਕੇ।
ਤੇ ਇਹ ਤੂੰ ਇੱਥੇ ਮੇਰੇ ਪੈਰਾਂ 'ਚ ਮਾਰਨਾ ਸੀ ਵਗਾ ਕੇ, ਇਹਨੂੰ ਉੱਥੇ ਜਾ ਕੇ ਵਿਛਾ। ਸਿੱਧਰਿਆਂ।
ਦੀਦੀ, ਮੰਮੀ ਝੱਲੇ ਹੋ ਗਏ, ਸਿੱਧਰੇ ਹੋ ਗਏ।
ਕੀ ਹੋ ਗਿਆ?
ਕਹਿੰਦੇ ਝਾੜੂ ਮਾਰ ਦੇ, ਮੈਂ ਝਾੜੂ ਮਾਰਤਾ। ਮੈਨੂੰ ਕਹਿੰਦੇ ਇੱਧਰ ਮਾਰ ਦੇ, ਮੈਂ ਉੱਧਰ ਮਾਰਤਾ। ਹਾਏ, ਫਿਰ ਮੈਨੂੰ ਕਹਿੰਦੇ ਲੈ ਕਰਦੀ ਕੀ ਫਿਰਦੀ ਆ।
ਮੈਂ ਸੱਚੀ ਸਿੱਧਰੇ ਹੋ ਗਏ। ਮੈਨੂੰ ਵੀ ਕਹਿੰਦੇ ਸੀ ਕੱਪੜੇ ਲਾਹ ਦੇ, ਮੈਂ ਲਾਹ ਕੇ ਰੱਖ ਤੇ, ਕਹਿੰਦੇ ਉੱਥੇ ਰੱਖ ਦੇ, ਉੱਥੇ ਰੱਖੇ, ਕਹਿੰਦੇ ਫੇਰ ਕਹਿੰਦੇ ਉੱਥੇ ਰੱਖ।
ਹਾਏ।
ਹਾਏ, ਹੁਣ ਆਪਾਂ ਕੀ ਕਰਾਂਗੇ?
ਮੰਮੀ ਤਾਂ ਝੱਲੇ ਹੋ ਗਏ।
ਹਾਏ।
ਝੱਲਿਆਂ ਨੂੰ ਸਾਂਭਣਾ ਕਿੰਨਾ ਔਖਾ। ਹਾਏ, ਕੀ ਕਰਾਂਗੇ? ਹਾਏ, ਬੜਾ ਔਖਾ।
ਸਾਂਭਾਂਗੇ।
ਨੀ ਇੱਧਰ ਆਓ।
ਲੈ ਚੱਲ ਚੱਲੀਏ।
ਹਾਂਜੀ ਮੰਮੀ।
ਬਾਹਰ ਵੀ ਦੇਖ ਲਿਆ ਕਰੋ, ਕੁੰਡਾ ਖੜਕਦਾ ਆ, ਕਦੀ ਆਪ ਵੀ ਆ ਕੇ ਜਾ ਕੇ ਦੇਖ ਲਿਆ ਕਰੋ, ਕੁੰਡਾ ਬਾਹਰ ਖੜਕਦਾ, ਕੋਈ ਆਇਆ।
ਹਾਏ, ਆ ਜਾ, ਆ ਜਾ, ਮੰਮੀ ਆ ਗਈ, ਮੰਮੀ ਆ ਗਈ, ਮੰਮੀ ਆ ਗਈ, ਮੰਮੀ ਆ ਗਈ।
ਭੈਣ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕਿੱਦਾਂ?
ਠੀਕ ਆ, ਆਪਣੀ ਸੁਣਾਓ।
ਠੀਕ ਆ, ਬੈਠੋ।
ਹੋਰ ਕਿਵੇਂ ਹਾਲ ਚਾਲ?
ਠੀਕ ਆ।
ਸ਼ੁਕਰ ਆ, ਠੀਕ ਆ।
ਹਾਂਜੀ। ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ ਕਿੱਦਾਂ ਘਰ?
ਸਾਰੇ ਠੀਕ ਆ।
ਚਲੋ।
ਹਾਂ, ਸਤਿ ਸ੍ਰੀ ਅਕਾਲ। ਹੋਰ ਕੀ ਲੈ ਕੇ ਆਈ ਆ?
ਕੀ ਲੈ ਕੇ ਆਈ ਆ? ਲਿਆਈ ਆ, ਲਿਆਈ ਆ।
ਕੀ ਲੈ ਕੇ ਆਈ ਆ ਮੰਮੀ?
ਹਾਂ, ਲਿਆਈ ਆ, ਲਿਆਈ ਆ।
ਜਾਓ ਪਹਿਲਾਂ ਚਾਹ ਪਾਣੀ ਤਾਂ ਪਿਲਾ ਦਿਓ, ਤੁਹਾਨੂੰ ਕੁਝ ਮਿਲਦਾ ਨਹੀਂ, ਪਹਿਲਾਂ ਮੰਮੀ ਨੂੰ ਚਾਹ ਪਾਣੀ ਤਾਂ ਪਿਲਾ ਦਿਓ। ਨੀ ਆ ਕੀ ਲਿਆਈ ਆ?
ਤੁਸੀਂ ਤਾਂ ਕਿਹਾ ਸੀ ਚਾਹ ਤੇ ਪਾਣੀ।
ਮੈਂ ਤੈਨੂੰ ਇਹ ਕਿਹਾ ਸੀ ਚਾਹ ਪਾਣੀ, ਪਾਣੀ ਪੀਣ ਨੂੰ ਦੇਣਾ ਸੀ ਤੇ ਚਾਹ ਬਣਾ ਲਾ, ਇਹਨੂੰ ਪੱਤੀ ਨੂੰ ਪਾਣੀ ਚ ਪਾ, ਮਿੱਠਾ ਦੁੱਧ ਪਾ ਕੇ ਚਾਹ ਬਣਾ ਕੇ ਲਿਆ। ਕੀ ਕਰਾਂ ਇਹਨਾਂ ਨਾਲ ਭੈਣ, ਮੈਂ ਏਦਾਂ ਟਾਈਮ ਕੱਟਦੀ ਆ ਔਖਾ। ਜਾ ਮਿਸ਼ਰੀ, ਮੈਨੂੰ ਪਾਣੀ ਦਾ ਗਲਾਸ ਲਿਆਈ।
ਪਾਣੀ ਕੀ ਕਰਨਾ?
ਨਹਾਉਣਾ ਮੈਂ। ਤੇ ਹੋਰ ਕਾਹਦੇ ਲਈ ਮੰਗਦਾ ਹੁੰਦਾ ਬੰਦਾ ਪਾਣੀ?
ਦੀਦੀ, ਪਾਣੀ ਕੀ ਕਰਨਾ? ਮੰਮੀ ਨੇ ਨਹਾਉਣਾ। ਨਹਾਉਣਾ ਕਿੱਥੇ? ਉੱਥੇ ਆ ਗਲਾਸ ਦੇ ਪਾਣੀ। ਆ ਜਾ, ਦੇਖੀ ਦੇਖੂ, ਜਾ ਦੇਖੂ, ਰੁਕ ਜਾ।
ਨੀ ਆ ਕੀ ਕਰਦੀ ਆ?
ਮੰਮੀ ਨੇ ਤਾਂ ਕਿਹਾ ਨਹਾਉਣਾ।
ਪਾਣੀ ਫੜਾ।
ਆ ਦੇਖ ਲੈ ਭੈਣ ਇਹਨਾਂ ਦੇ ਹਾਲ, ਕੀ ਕਰਾਂ ਮੈਂ ਇਹਨਾਂ ਨੂੰ ਦੱਸ।
ਮੰਮੀ ਪੀਣਾ ਸੀ ਫਿਰ ਮੈਨੂੰ।
ਤੈਨੂੰ ਨਹੀਂ ਪਤਾ ਵੀ ਪੀਣ ਨੂੰ ਹੀ ਮੰਗਾਉਂਦਾ ਜਿਹੜਾ ਕੋਈ ਮੰਗਾਉਂਦਾ ਆ।
ਨਹਾਉਣ ਨੂੰ ਕਿਹਾ ਮੈਂ ਤਾਂ, ਤਾਂ ਮੈਂ ਕਿਹਾ।
ਜਦ ਤੂੰ ਗੱਲਾਂ ਹੀ ਓਦਾਂ ਦੀਆਂ ਕਰਦੀ ਸੀਗੀ ਵੀ ਮੈਂ ਇਹ ਕਹਿਣਾ ਹੀ ਸੀਗਾ ਵੀ ਨਹਾਉਣ ਨੂੰ ਲੈ ਆ, ਦੇ ਦੇ ਹੁਣ ਪੀਣ ਨੂੰ, ਸਿਰ ਚ ਪਾਉਂਦੀ ਆ। ਆ ਭੈਣ ਜੀ ਚਾਹ ਲਓ ਤੁਸੀਂ। ਆ ਲਓ।
ਤੁਸੀਂ ਕੋਈ ਨਹੀਂ।
ਲਓ ਚਾਹ।
ਲੈ।
ਆ ਵੀ ਲੈ ਲਓ।
ਬਸ।
ਮਿਸ਼ਰੀ ਆ ਜਾ, ਭਾਂਡੇ ਲੈ ਜਾ ਚੱਕ ਕੇ। ਏਦਾਂ ਕਰ, ਨਾਲੇ ਆਟਾ ਗੁੰਨ ਲਾ ਤੇ ਨਾਲੇ ਉਹਨੂੰ ਕਹਿ ਚੌਲ ਧਰ ਲਾ।
ਮੰਮੀ ਨੇ ਕਿਹਾ ਰੋਟੀ ਬਣਾ ਲਓ, ਮੈਂ ਆਟਾ ਗੁੰਨਦੀ ਹਾਂ। ਮੰਮੀ ਨੇ ਕਿਹਾ ਕੋਲੇ ਚੌਲ ਧਰ ਲਾ।
ਚੌਲ ਧਰ ਲਵਾਂ ਕੋਲ?
ਹੂੰ।
ਠੀਕ ਆ।
ਕੋਲੇ ਧਰ ਲਿਆ?
ਕੋਲੇ ਧਰਨ ਨੂੰ ਕਿਹਾ, ਕੋਲੇ ਧਰਨੇ ਆ।
ਉਹਨਾਂ ਦੇ ਆਟਾ।
ਹੋਰ।
ਮਿਸ਼ਰੀ, ਚੌਲ ਧਰ ਲੈ।
ਹਾਂਜੀ, ਧਰ ਲਿਆ, ਦੇਖੋ ਕੋਲ ਧਰੇ ਹੋਏ ਨੇ, ਚੌਲ ਧਰ ਲਏ।
ਤੇ ਰੋਟੀ ਵੀ ਬਣਾ ਲਿਓ।
ਠੀਕ ਆ ਜੀ।
ਮੈਂ ਬਣਾਵਾਂ?
ਬਣਾਓ।
ਮੇਰੀ ਸੋਹਣੀ ਮਾਂ ਦੀ ਗੋਲ ਗੋਲ ਰੋਟੀ।
ਲੈ, ਤੂੰ ਤਾਂ ਕਿਵੇਂ ਕਰਦੀ ਆ, ਲੈ।
ਆਈ ਕਰੀਦਾ, ਆ ਦੇਖ।
ਲੈ, ਉਹ ਆਇਆ ਨਹੀਂ ਹੁੰਦਾ।
ਆਈ ਹੁੰਦਾ, ਫੇਰ ਆਈ ਕਰਕੇ, ਫੇਰ ਆਏ।
ਲੈ, ਆ ਨਹੀਂ, ਟਾਓ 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 ਟਾਓ। ਇਹ ਨਹੀਂ ਬਣੀ, ਵਧੀਆ ਨਹੀਂ ਬਣੀ।
ਵਧੀਆ ਬਣੀ ਆ।
ਤੇਰੀ ਚਿੜੀ ਬਣਾਈ।
ਹਾਂ।
ਚਿੜੀ ਬਣਾ, ਚਿੜੀ ਬਣਾ।
ਬਣਾਵਾਂ ਕੁਛ? ਆ ਦੇਖ।
ਇਹਦਾ ਮੂੰਹ ਤਾਂ ਹੈ ਨਹੀਂ, ਇਹਦੀ ਚੁੰਝ ਨਹੀਂ।
ਆ ਕੀ ਆ?
ਨਹੀਂ, ਆਹ ਦੇਖ ਮੇਰੀ। ਮੈਂ ਵੀ ਢਾਹ ਦੇਣੀ ਆ ਤੇਰੀ ਚਿੜੀ।
ਆ ਦੇਖ।
ਏਦਾਂ ਆਟਾ ਲਾਓ।
ਆ ਦੇਖ।
ਆ ਕੀ ਬਣਾਤਾ?
ਆਈ ਬਣਦੀ ਆ, ਆਪੇ ਬਣਾ ਫੇ।
ਆ ਦੇਖ, ਏਦਾਂ ਦੇਖ, ਐ ਕਰਕੇ, ਐ ਕਰਕੇ, ਐ ਕਰਕੇ, ਐ। ਆ ਦੇਖ ਕੀ ਬਣ ਗਿਆ, ਤਾਰਾ ਬਣ ਗਿਆ, ਕਿੰਨਾ ਸੋਹਣਾ।
ਰੋਟੀ ਬਣਾ
ਢਾਹ ਦੋ, ਢਾਹ ਦੋ, ਢਾਹ ਦੋ।
ਮੈਂ ਵੀ ਖਾਊਂ, ਮੈਂ ਵੀ ਖਾਊਂ। ਬਣਾ ਫੇ।